ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਵੇਰ ਦਾ ਟਾਈਮ ਹੋ ਚੁੱਕਿਆ ਜੀ ਸਾਢੇ ਅੱਠ ਤੇ ਇੱਧਰ ਸੰਗਤ ਲੱਗੇ ਨੇ ਗੱਡੀ ਧੋਣ, ਕਿਉਂਕਿ ਅੱਜ ਸਵੇਰੇ ਸਵੇਰੇ ਸਾਜਰੇ ਸਾਜਰੇ ਸਫਾਈ ਅਭਿਆਨ ਚੱਲ ਰਿਹਾ। ਇੱਧਰ ਅਰਪਨ ਗਾਹ ਪਾਈ ਜਾਂਦੀ ਆ। ਹਾਂਜੀ, ਲਓ ਜੀ, ਅੱਜ ਮੱਝਾਂ ਨਮਾਤੀਆਂ, ਤੇਲ ਤੂਲ ਇਹਨਾਂ ਦੇ ਵਧੀਆ ਕਰਕੇ ਲਾਤਾ ਅੱਜ। ਅੱਜ ਤਾਂ ਧੁੱਪਾਂ ਸੋਹਣੀ ਨਿਕਲ ਆਈ। ਇੱਧਰ ਆਪਣਾ ਮੰਗਲੂ ਵੀ ਨਲਾਤਾ ਨਾ। ਮੱਝ ਦੇ ਨਾ ਜੂਆਂ ਬਹੁਤ ਜ਼ਿਆਦਾ ਸੀਗੀਆਂ ਤੇ ਇਸ ਕਰਕੇ ਹੁਣ ਇਹਦੇ ਨਾ ਦਵਾਈ ਲਾਈ ਆ। ਇਹਦੀ ਨੇ ਸਾਰਿਆਂ ਨਾਲੋਂ ਵੱਧ ਆਹ ਦੋ ਦੇ ਨਹੀਂ ਹੈਗੀਆਂ, ਇਹਦੇ ਵੱਧ ਨੇ। ਚਲ ਹਾਂ, ਹੁਣ ਮਰ ਜੇ ਜਾਣਗੀਆਂ ਜੂਆਂ, ਸਾਰੀ ਦਵਾਈ ਲਾਤੀ ਇਹਨਾਂ ਦੇ ਨਮਾ ਕੇ। ਤੇ ਬਾਕੀ ਹਾਂ, ਰੋਟੀ ਰੂਟੀ ਆ ਜਿਹੜੀ ਉਹ ਮੈਂ ਬਣਾਇਆ ਹੀ ਖਾਣੀ ਆ ਹਜੇ, ਪੋਚੇ ਪੂਚੇ ਲਾਤੇ ਅੱਜ ਆਪਾਂ। ਅੱਜ ਹੈ ਨਾ ਹਾਂ ਵਲੌਗ ਹੁਣ ਸਟਾਰਟ ਕੀਤਾ ਕਿਉਂਕਿ ਮੈਨੂੰ ਐ ਸੀਗਾ ਕਿ ਹਾਂ ਆਪਾਂ ਨੂੰ ਖੇਡਦੀ ਸੀਗੀ ਕਿ ਮੈਂ ਫਟਾਫਟ ਕੰਮ ਕਰ ਲਵਾਂ, ਤੇ ਇਸ ਕਰਕੇ ਹੈ ਨਾ ਵੀਡੀਓ ਨਹੀਂ ਬਣਾਈ ਹੈਗੀ ਪਹਿਲਾਂ। ਤੇ ਬਾਕੀ ਅੰਦਰਲਾ ਮੈਂ ਸਾਰਾ ਨਿਬੇੜਿਆ ਹੀ ਆ, ਭਾਂਡੇ ਮਾਂਜਣ ਤੋਂ ਰਹਿ ਗਏ ਬਸ ਇਕੱਲੇ। ਰੋਟੀ ਰੂਟੀ ਖਾ ਲਈਏ, ਫਿਰ ਬਾਅਦ 'ਚ ਭਾਂਡੇ ਮਾਂਜਦੇ ਆ ਤੇ ਨਾਲੇ ਨਹਾਉਂਦੇ ਆ, ਨਾਲੇ ਫਿਰ ਬਾਅਦ 'ਚ ਕਾਲ ਵੀ ਨਹੀਂ ਨਹਾ ਲੈਣਗੇ। ਤੇ ਸੰਗਤ ਮਸਤ ਵੀ ਹੈ ਪਾਣੀ 'ਚ। ਬੂਟ ਬਾਟ ਪਤਾ ਨਹੀਂ ਕਿੱਥੇ ਸੁੱਟਿਆ, ਆਹ ਸੁੱਟਤਾ ਇੱਧਰ। ਪਾਣੀ ਖੜ ਗਿਆ ਹੁਣ, ਇਹ ਪਾਣੀ 'ਚ ਵੜਦੀ ਆ ਜਾ ਕੇ। ਕਿੰਨੇ ਦੇ ਦੇ ਵੀ ਫੜਨ ਤਾਂ ਨਹੀਂ ਆਉਂਦਾ।
ਚੀਜ਼ੀ ਲਾ ਕੇ ਆਉਂਗਾ। ਲਿਫਾਫਾ ਵੀ ਵਿੱਚ ਹੀ ਫਿਰ
ਹੂੰ।
ਚੀਜ਼ੀ ਲੈ ਕੇ ਆਉਂਗਾ।
ਹਾਂ, ਕਿੱਧਰ ਗਈ ਆ ਉਹ?
ਭਾਰਤੀ Ranjan bank,
ਆ ਗਈ, ਦੇਖੀ ਫਿਰ। ਇਹ ਆਉਂਦੀ, ਇਹ ਚੱਕ ਪਾਣੀ ਦੀ।
Peace Bank of India.
ਉਧਰ ਦੇਖੀ, ਉਹ ਦੇਖੀ, ਉਹ ਕੀ ਕਰੀ ਜਾਂਦੀ ਆ। ਖੁਸ਼ ਹੋ ਗਈ, ਪਾਣੀ ਆ ਗਿਆ ਹੋਰ।
ਪੈਰ ਧੋਣ ਲੱਗੀ ਪਾਪਾ, ਪੈਰ ਧੋਣ ਲੱਗੀ। ਅਰਪਣ ਤਾਂ ਪਾਣੀ ਚ ਆਉਂਦਾ ਸੀਗਾ।
ਦੇਖ ਤਾਂ ਸਹੀ ਕੀ ਕਰੀ ਜਾਂਦੀ। ਲੈ ਉਰੇ ਆ ਜਾ।
ਪਹਿਲੇ ਉਹ ਵੀ ਤਾਂ ਉੱਥੇ ਤਾਂ ਪਾਪਾ ਉਰੇ ਆ ਕੇ ਦੇਖੀ ਤਾਂ ਸਹੀ। ਉਹ ਦੇਖ, ਉਹ ਹੱਥ ਵੀ ਧੋਣ ਲੱਗੀ। ਪਾਪਾ ਆ ਕੇ ਤਾਂ ਦੇਖੇ, ਪਾਪਾ ਆ ਕੇ ਤਾਂ ਦੇਖ, ਹੱਥ ਧੋਂਦੀ ਆ।
ਉਹਨੇ ਸਾਰੀ ਗਿੱਲੀ ਹੋ ਜਾਣਾ ਹੁਣ, ਦੇਖੀ ਨਾ।
ਹਾਂਜੀ, ਲਓ ਜੀ, ਇੱਥੇ ਮੈਂ ਲੱਗੀ ਸੀਗੀ ਜੀ ਪਸ਼ੂਆਂ ਵਾਲਾ ਆਪਣਾ ਫਰਸ਼ ਧੋਣ, ਅਤੇ ਕਿਉਂਕਿ ਪਹਿਲਾਂ ਹੈ ਨਾ ਪਾਈਪ ਸੀਗਾ ਕਾਲਵੀ ਦੇ ਪਾਪਾ ਕੋਲ ਸੀਗਾ, ਉਹਨਾਂ ਨੇ ਗੱਡੀ ਗੁੱਡੀ ਧੋਣੀ ਸੀਗੀ। ਗੱਡੀ ਗੁੱਡੀ ਧੋਣ ਤੋਂ ਬਾਅਦ 'ਚ ਜੀ ਫਿਰ ਮੈਂ ਲੱਗੀ ਸੀਗੀ ਇੱਧਰ ਪਸ਼ੂਆਂ ਵਾਲਾ ਫਰਸ਼ ਧੋਣ, ਅਤੇ ਇਹ ਮੈਂ ਚੰਗੀ ਤਰ੍ਹਾਂ ਹਾਂ ਹੁਣ ਧੋ ਦੇਣਾ ਵਾ, ਕਿਉਂਕਿ ਹੈ ਨਾ ਜੇ ਫਰਸ਼ ਹੈ ਨਾ ਆਪਾਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਨਹੀਂ ਧੋਂਦੇ ਨਾ, ਫਿਰ ਫਿਸਲਣ ਜਿਹੀ ਤਿਲਕਣਾ ਜਿਹਾ ਹੋਈ ਜਾਂਦਾ ਵਾ। ਇਸ ਕਰਕੇ ਹੈ ਨਾ ਅਸੀਂ ਇਹਨਾਂ ਨੂੰ ਇਹਨੂੰ ਹੈ ਨਾ ਦੂਏ ਤੀਏ ਦਿਨ ਬਾਅਦ ਹੈ ਨਾ ਪਾਣੀ ਦੇ ਨਾਲ ਚੰਗੀ ਤਰ੍ਹਾਂ ਫਰਸ਼ ਨੂੰ ਧੋ ਦਿੰਦੇ ਹੁੰਦੇ ਹਾਂ, ਅਤੇ ਫਿਰ ਹਾਂ ਇਹਨਾਂ ਗੋਹਾ ਜਿਹਾ ਨਹੀਂ ਫਸਦਾ ਹੈਗਾ। ਅਤੇ ਜੇ ਹਾਂ ਇਹਨੂੰ ਪਾਣੀ ਦੇ ਨਾਲ ਹੈ ਨਾ ਨਾ ਚੰਗੀ ਤਰ੍ਹਾਂ ਧੋਵੋ ਦੂਏ ਤੀਏ ਦਿਨ, ਫਿਰ ਇੱਥੇ ਤਿਲਕਣ ਜ਼ਿਆਦਾ ਹੋ ਜਾਂਦੀ ਆ। ਅਤੇ ਉਸ ਤੋਂ ਬਾਅਦ ਵਿੱਚ ਨਾ ਹਾਂ ਮੈਂ ਜਿਹੜਾ ਇਹਦੇ ਨਾਲ ਹੈ ਨਾ ਝਾੜੂ ਦੇ ਨਾਲ ਚੰਗੀ ਤਰ੍ਹਾਂ ਹੈ ਨਾ ਪਾਣੀ ਕੱਢ ਦੂੰਗੀ, ਕਿਉਂਕਿ ਫਿਰ ਹੈ ਨਾ ਇਹ ਵਧੀਆ ਸੁੱਕ ਜਾਂਦਾ ਟਾਈਮ ਦੇ ਨਾਲ।
ਦੇ ਤਾਂ ਕੰਮ ਜ਼ਿਆਦਾ ਉੱਚੀ ਬੋਲਿਆ। ਮੰਮਾ,
ਜੇ ਹੈ ਨਾ ਹਾਂ ਫਿਰ ਨਾ ਨਹੀਂ ਕੱਢਦੇ ਹੈਗੇ ਪਾਣੀ, ਅਤੇ ਫਿਰ ਜਦੋਂ ਹੈ ਨਾ ਆਪਾਂ ਪਸ਼ੂ ਬੰਨ੍ਹਣੇ ਹੁੰਦੇ ਆ ਹੈ ਨਾ ਫਿਰ ਉਦੋਂ ਗਿੱਲਾ ਪਿਆ ਰਹਿੰਦਾ ਇਹ। ਬਾਕੀ ਉਹ ਹੁਣ ਤਾਂ ਗਰਮੀ ਆ ਗਈ, ਹੁਣ ਤਾਂ ਇੱਥੇ ਵਧੀਆ ਹਾਂ ਜਾਂਦੀ ਸੁੱਕ ਜਾਂਦਾ ਵਾ। ਇਸ ਕਰਕੇ ਮੈਂ ਪਾਣੀ ਵੀ ਨਾਲ ਦੀ ਨਾਲ ਹੀ ਕੱਢ ਦਿੰਦੀ ਹਾਂ। ਹਾਂਜੀ, ਲਓ ਜੀ, ਕੰਮ ਕਾਰ ਆਪਾਂ ਨਿਬੇੜ ਲਿਆ, ਨਹਾ ਨੂੰ ਲਏ ਆਪਾਂ, ਸਾਰਾ ਕੰਮ ਕੁੰਮ ਕਰਤਾ, ਅਤੇ ਮੈਂ ਹੁਣ ਤਿਆਰ ਹੋ ਗਈ ਸੀਗੀ ਕਿਉਂਕਿ ਮੈਂ ਜਾਣਾ ਸੀਗਾ ਦਵਾਈ ਲੈਣ, ਅਤੇ ਡੈਡੀ ਵੀ ਨਹੀਂ ਗਏ ਹੋਏ ਸਕੂਟਰੀ ਲੈ ਕੇ, ਕੋਈ ਗੱਲ ਨਹੀਂ ਪੱਠੇ ਵੱਢਣ ਅਤੇ ਆ ਜਾਣਾ ਉਹ, ਫਿਰ ਉਸ ਤੋਂ ਬਾਅਦ 'ਚ ਫਿਰ ਮੈਂ ਦਵਾਈ ਲੈ ਕੇ ਆਉਣੀ ਆ। ਅਤੇ ਕੰਮ ਕਾਰ ਆਪਾਂ ਸਾਰਾ ਉਹਦਾ ਕਰ ਲਿਆ ਵਾ। ਅਰਪਣ ਗਈ ਸੀ ਡੈਡੀ ਉਹਨਾਂ ਦੇ ਨਾਲ, ਅਤੇ ਮੈਨੂੰ ਐਂ ਸੀਗਾ, ਮੈਂ ਕਿਹਾ ਵੀ ਚਲੋ ਮੈਂ ਹੈ ਨਾ ਹਾਂ ਜਾਨੂੰ ਦਵਾਈ ਲੈ ਆਉਂਦੀ ਹਾਂ ਬਈ, ਮੈਂ ਕਿਹਾ ਮੈਂ ਚੱਲ ਜਾਂਦੀ ਬੈਟਰੀ ਵਾਲੀ ਸਕੂਟਰੀ 'ਤੇ। ਉਹ ਫਿਰ ਬੈਟਰੀ ਵਾਲੀ ਸਕੂਟਰੀ ਨੇ ਹਾਂ ਹੁਣ ਬੈਟਰੀਆਂ ਜਿਹੜੀਆਂ ਚਾਰਜ ਨਹੀਂ ਹੁੰਦੀਆਂ ਹੈਗੀਆਂ। ਮੈਂ ਫੋਨ ਲਾ ਕੇ ਪੁੱਛਿਆ ਸੀ, ਕਹਿੰਦੇ ਜਾਣੀ ਨਹੀਂ ਹੈਗੀ। ਅਤੇ ਮੈਂ ਕਿਹਾ ਚੱਲ, ਮੈਂ ਕਿਹਾ ਮੈਂ ਜਦ ਤੱਕ ਵੀ ਹਾਂ ਹੋਰ ਆਪਦਾ ਜਿਹੜਾ ਕੰਮ ਕਾਰ ਆ ਉਹ ਆਪਾਂ ਨਿਬੇੜ ਲੈਂਦੇ। ਅਤੇ ਬਸ ਉਹ ਹੁਣ ਤਾਂ ਕੱਪੜੇ ਸੁੱਕਣੇ ਪਾਉਣ ਤੋਂ ਰਹਿ ਗਏ, ਅਤੇ ਮੈਂ ਹਾਂ ਹੁਣ ਆਪਦੇ ਜਿਹੜੇ ਕੱਪੜੇ ਧੋਤੇ ਪਏ ਆ ਉਹ ਹੈ ਨਾ ਹਾਂ ਸੁੱਕਣੇ ਪਾ ਦਈਏ। ਤਿਆਰ ਮੈਂ ਹੋ ਗਈ ਸੀ, ਅਤੇ ਬਸ ਫਿਰ ਉਹ ਕਰਦੇ ਆ ਉਦੋਂ ਬਾਅਦ 'ਚ। ਹਾਂ ਪੁੱਤ, ਕभी ਹਟ ਜਾ, ਹਟ ਜਾ, ਚਲੋ ਟਿਊਸ਼ਨ ਦਾ ਟਾਈਮ ਹੋ ਗਿਆ ਇਹਨਾਂ ਦਾ।
ਪਾਪਾ
ਚਾਰ ਵੱਜ ਗਏ।
ਇਹਦੇ ਸੱਚੀ ਕੱਢ ਕੇ ਦਿਖਾ।
ਆਹੋ ਚੰਗਾ, ਆ ਜਾਓ।
ਇੱਕ ਤਰੀਕਾ ਮੇਰਾ ਹੋ ਸੀ।
ਕਵੀ ਚੱਲ ਲਿਆ ਪੁੱਤ ਬੈਗ ਚੱਕ ਕੇ ਭੱਜ। ਹਾਂਜੀ, ਲਓ ਜੀ, ਆਪਾਂ ਕੰਮ ਕਾਰ ਕਰ ਲਏ। ਚੱਲ ਵੀ ਖੇਡਣ ਲੱਗਿਆ ਇੱਧਰ ਬਾਲ, ਫੁੱਟਬਾਲ ਖੇਡਣ ਲੱਗੇ ਹੋਏ। ਤੇ ਸ਼ਾਮ ਦਾ ਟਾਈਮ ਹੋ ਚੁੱਕਿਆ, ਛੇ ਵੱਜ ਗਏ, ਧਾਰਾਂ ਆਪਾਂ ਕੱਢ ਲਈਆਂ। ਹੂੰ ਇਹ ਨਾ ਇਹਦੀ ਇੰਨੀ ਭੈੜੀ ਆਦਤ ਹੈ, ਜੇ ਮੈਂ ਵੀਡੀਓ ਬਣਾਉਣਾ ਜਦੋਂ ਮੰਮਾ ਮੰਮਾ ਲਾ ਜਾਂਦੀ ਆ।
ਮੰਮੀ ਆ ਲਾ।
ਤੇ ਧਾਰਾਂ ਧਾਰਾਂ ਆਪਾਂ ਕੱਢ ਲਈਆਂ। ਹਾਂ ਹਾਂ, ਕੀ ਆ ਬਾਊ ਬੋਲਦੇ ਹਨ। ਤੇ ਧਾਰਾਂ, ਹਾਂ ਧਾਰਾਂ ਵਗੈਰਾ ਆਪਾਂ ਕੱਢ ਲਈਆਂ। ਦੁੱਧ ਆਪਾਂ ਪਾਉਣ ਭੇਜਤਾ ਸੀ ਡੈਡੀ ਨੂੰ, ਡੈਡੀ ਦੁੱਧ ਪਾਇਆ ਏ, ਤੇ ਹੁਣ ਬਾਕੀ ਸੁੱਕ ਸੁੱਕ ਪਾਉਣੀ ਆ ਨਾ ਥੱਲੇ ਪਾ ਦਾਂਗੇ। ਹੁਣ ਨਾ ਠੰਡ ਦੁਬਾਰਾ ਫੇਰ ਹਾਂ ਥੋੜ੍ਹੇ ਜਿਹੇ ਦਿਨਾਂ ਤੋਂ ਪਤਾ ਨਹੀਂ ਹੈ ਨਾ ਕਿਤੇ ਕਿਤੇ ਮੀਂਹ ਪਿਆ, ਆਪਣੇ ਮੀਂਹ ਤਾਂ ਪਿਆ ਨਹੀਂ ਹੈਗਾ, ਪਰ ਹੈ ਨਾ ਠੰਡ ਹੈ ਨਾ ਕਾਫੀ ਜ਼ਿਆਦਾ ਫੇਰ ਦੁਬਾਰਾ ਹੋ ਗਈ। ਅਤੇ ਬਹੁਤ ਜਣੇ ਆ ਜਿਨ੍ਹਾਂ ਨੇ ਰਜਾਈਆਂ ਰਜੂਈਆਂ ਰੱਖਤੀਆਂ, ਪਰ ਹੈ ਨਾ ਆਪਾਂ ਤਾਂ ਹਜੇ ਰੱਖੀਆਂ ਨਹੀਂ ਹੈਗੀਆਂ।
ਤੇ ਕਾਵੀ ਹੁਣ ਤੇਰੇ ਕੰਨ ਤੇ ਲੱਗਣੀ ਆ, ਦੇਖੀ ਤੈਨੂੰ ਦੱਸਤਾ ਮੈਂ। ਹੁਣ ਹਟਦਾ ਨਹੀਂ ਹੈਗਾ ਇਹ ਕੇਰਾ ਕਹੇ ਤੇ। ਬਾਹਰਲਾ ਵਿਊ ਦਿਖਾਉਂਦੇ ਆ। ਸ਼ਾਇਦ ਇੱਥੋਂ ਸੂਰਜ ਤਾਂ ਹਨਾ ਆਪਣਾ ਦਿਖਦਾ ਨਹੀਂ ਹੈਗਾ, ਥੱਲੇ ਚਲਾ ਗਿਆ ਉਹ। ਵੈਸੇ ਉਹ ਤੇ ਰੈੱਡ ਰੈੱਡ ਜਿਹਾ ਕਾਫੀ ਜ਼ਿਆਦਾ ਹੋ ਜਾਂਦਾ। ਤੇ ਬਾਕੀ ਹਨਾ ਕਣਕਾਂ ਖੜੀਆਂ ਨੇ ਹਰੀਆਂ, ਹਜੇ ਚੰਗੀ ਤਰ੍ਹਾਂ ਨਾ ਧੁੱਪਾਂ ਨਹੀਂ ਨਾ ਲੱਗਣ ਲੱਗੀਆਂ ਹੈਗੀਆਂ। ਜਦ ਧੁੱਪਾਂ ਲੱਗਣ ਲੱਗ ਗਈਆਂ ਚੰਗੀ ਤਰ੍ਹਾਂ, ਫਿਰ ਤਾਂ ਇਹਨਾਂ ਨੇ ਇੱਕੋ ਲਖਤ ਹੀ ਪੱਕ ਜਾਣਾ। ਬਾਕੀ ਇਹ ਮਾਰਚ ਅੱਧੀ ਲੰਘ ਗਈ, ਅਪ੍ਰੈਲ 'ਚ ਵਾਢੀ ਸ਼ੁਰੂ ਹੋ ਜਾਂਦੀ ਹੈ।
ਤਾਈ ਚੱਲੀਏ?
ਕਿੱਥੇ?
ਚੱਲ।
ਚੱਲ, ਕਿੱਥੇ ਜਾਣਾ? ਮੈਂ ਤਾਂ ਸੁੱਕ ਪਾ ਕੇ ਆਉਣ ਨੂੰ ਕਹਿੰਦੀ ਸੀਗੀ।
ਚਲੋ ਜੀ, ਚਲੋ।
ਚਲੋ ਬਈ ਚੱਲੀ ਚਲੋ। ਹਾਂਜੀ, ਹੁਣ ਮੈਂ ਸੁੱਕ ਸੁੱਕ ਪਾ ਦਾਂ ਮੱਝਾਂ ਥੱਲੇ।
ਮੰਮੀ, ਮੰਮੀ, ਅੱਜ ਸੈਰ ਕਰਕੇ ਆਵਾਂਗੇ।
ਹਾਂ ਮੰਮੀ, ਆਹੋ ਚੱਲ ਫਿਰ ਸੁੱਕ ਪਵਾ ਕੇ ਆਓ ਪਹਿਲਾਂ ਮੇਰੇ ਨਾਲ ਮੱਝਾਂ ਥੱਲੇ, ਫਿਰ ਆਪਾਂ ਸੈਰ ਕਰਨ ਚੱਲਦੇ ਆਂ।
ਚਲੋ ਸੈਰ।
ਸੰਗਤਾਂ ਕਹਿੰਦੀਆਂ ਕਹਿੰਦੇ ਸੈਰ ਕਰਨ ਜਾਣਾ। ਸੈਰ ਤਾਂ ਘਰ ਹੀ ਬਹੁਤ ਹੋਈ ਜਾਂਦੀ ਹੈ, ਕੰਮ ਥੋੜਾ।
ਹਾਂ,
ਉਧਰ ਉਧਰ ਨੂੰ, ਉਧਰ ਉਧਰ ਨੂੰ, ਵਿਹੜਾ ਹੀ ਐਡਾ, ਜਿੱਦੀ ਮਰਜ਼ੀ ਸੈਰ ਕਰ ਲਾ।
ਦੇਖ ਇੱਥੋਂ ਘਰ ਤੋਂ ਲੈ ਕੇ ਬਾਬਿਆਂ ਤੱਕ।
ਕਿਤੇ ਬਾਬੇ ਤੱਕ ਨਹੀਂ ਜਾਣਾ ਹੈਗਾ।
ਕਿਉਂ?
ਨਹੀਂ ਨਹੀਂ,
ਕਿੱਥੇ ਤੱਕ ਜਾਣਾ ਫਿਰ?
ਆ ਜਾਂਦੇ ਭੱਜੇ ਹੈਂ।
ਕਿੱਥੇ ਤੱਕ ਜਾਣਾ?
ਬਾਬਿਆਂ ਤੱਕ ਨਹੀਂ ਜਾਣਾ ਹੈਗਾ, ਆਪਾਂ ਹੱਥ ਮੋੜ ਤੱਕ ਚੱਲ ਜਾਵਾਂਗੇ।
ਆਲੂ ਤੱਕ।
ਹਾਂ, ਆਲੂ ਤੱਕ ਚੱਲਾਂਗੇ।
ਆਲੂ ਤੇ ਅੱਗੇ ਜਿਹੜਾ ਹੈ, ਸਿੱਧੇ ਪਿੱਛੇ ਨਹੀਂ ਗਿਆ, ਉੱਥੇ ਮੋੜ ਮੋੜ ਦਾ ਉੱਥੇ ਤੱਕ ਚਲੇ ਜਾਵਾਂਗੇ।
ਠੀਕ ਆ, ਚੱਲ ਫਿਰ ਮੈਂ ਪਹਿਲਾਂ ਸੁੱਕ ਪਾ ਕੇ ਆਉਣੀ ਆ।
ਬਸ ਉੱਥੇ ਤੱਕ ਠੀਕ ਆ ਨਾ।
ਚੱਲੀਏ, ਸੁੱਕ ਪਾ ਕੇ ਆਈਏ ਆਪਾਂ ਮੱਝਾਂ ਥੱਲੇ।
ਦੀਦੀ ਆ ਜਾ।
ਹਾਂਜੀ, ਹਾਂ ਹਾਂ ਹਾਂ। ਅਦ ਅਦ ਬਾਲ ਚੱਕੀ ਲਈ ਆਉਂਦੀ ਆ।
ਆ ਦੇਖੀ, ਆ ਦੇਖੀ, ਦਿਖਾਈ ਆ।
ਹਟ ਜਾ ਤੂੰ, ਇਹਨੂੰ ਰੱਖ ਦੇ। ਆਹ ਬਾਲ ਚੱਕੀ ਲਈ ਆਉਂਦੀ ਆ।
ਆ ਦੇਖੀ ਕਿੰਨੀ ਵਾਰੀ ਇਸ਼ਾਰਾ ਕਰ। ਆ ਰੇ।
ਆਹੋ, ਸੱਟ ਲੱਗੂਗੀ, ਸੱਟ ਲੱਗੂ ਸੱਟ। ਦੇ ਲੈ, ਲੜ ਪਏ ਲੜ ਪਏ ਲੜ ਪਏ, ਦੇਖ ਲੈ ਮਿੰਟ ਲਾਉਂਦੇ ਲੜਨ ਨੂੰ ਤਾਂ। ਹਟ ਜਾਓ ਹਟ ਜਾਓ, ਤੁਸੀਂ ਵਿਹੜੇ 'ਚ ਖੰਡਾ ਦੇਣੀ ਆ। ਚੰਗਾ ਇਹ ਦੇਖੀ।
ਆਹ ਪੈਰ ਫੁੱਟ ਗਿਆ।
ਹਾਏ ਓਏ ਰੱਬਾ।
ਡੰਗਰਾ ਖਾਣੇ ਵਾਲੀ ਚੀਜ਼ ਹੁੰਦੀ ਆ, ਅੰਨ ਆ ਇਹ।
ਤੂੰ
ਇਹ ਮੈਂ ਤਾਂ ਨਾ ਖਾਦਾ ਬਸ।
ਨਵੇਂ ਚੱਲ ਚੱਲੀਏ ਆਪਾਂ, ਆ ਜਾ। ਮੇਰੀ ਅੱਖ 'ਚ ਪਤਾ ਨਹੀਂ ਕੀ ਪੈ ਗਿਆ।
ਸਾਰਾ ਭੱਬੂ ਕਿੱਥੇ ਕਿੰਨੇ ਪੈ ਗਏ।
ਹਾਂ, ਉੱਥੋਂ ਵੀ ਨਾ ਤੇ ਬਾਪੇ ਨੂੰ ਕਹਿ ਕੇ ਨਾ ਉਹ ਬਣਾਉਣੀ ਆ ਜਿੱਥੇ ਉਹ ਤੂੜੀ ਕੱਢ ਤੂੜੀ ਜੀ ਉਹ ਕਰਕੇ ਲੈ ਕੇ ਆਉਂਦੇ ਨਾ, ਉੱਥੇ ਕਹੂੰਗੀ ਉਹਨੂੰ ਮੈਂ, ਕਹਿਣਾ ਥੋੜਾ ਜਿਹਾ ਵੱਢ
ਵੱਢਿਆ ਜਾਂਦਾ।
ਮਾਤਾ ਕੀ ਜੈ।
ਦੇ। ਆ ਦੇ ਲੈ ਲੈ
ਭਾਰਤ ਮਾਤਾ ਕੀ ਜੈ।
ਬਾਪੂ ਭਾਰਤ ਮਾਤਾ ਕੀ ਜੈ ਦਾ ਹੋਇਆ। ਨਹੀਂ ਚੱਲ ਮੈਂ ਹਾਂ ਹੁਣ ਸੁੱਕ ਸੁੱਕ ਪਾਇਆ ਮੈਂ, ਫਿਰ ਤੁਹਾਨੂੰ ਆ ਕੇ ਮਿਲਦੇ ਆ ਦੋ ਮਿੰਟ 'ਚ। ਸੁੱਕ ਪਾ ਕੇ ਆ ਗਈ ਮੈਂ। ਅਰਪਨ ਕੀ ਕਹਿਣਾ ਪੁੱਤ?
ਮਾ ਪਾ
ਹੈ ਹੈ ਉਹ ਅਰਪਨ ਕੀ ਕਹਿਣਾ ਸੀ?
ਪਾ
ਹਾਂ
ਜੀ ਜੀ
ਹਾਂ, ਪਾਪਾ ਚੀਜੀ ਕਿੱਥੇ ਪਾਪਾ?
ਜੀ ਜੀ
ਹਾਂ ਇਹ ਕੁਛ ਕਹਿੰਦੀ ਸੀਗੀ।
ਪਾਪਾ ਆ ਗੰਢੀ ਆਤੀ ਤੇਰੇ ਵਾਂਗੂ ਜਿਵੇਂ ਤੇਰੀ ਗੰਜ ਕੱਢੀ ਹੁੰਦੀ ਸੀਗੀ।
ਆ ਦੇਖ ਲੈ ਹੁਣ ਇਧਰ ਗੁੱਡੀ ਦੇ ਨਾ ਸਾਰੇ ਵਾਲ।
ਤੇ ਪਾਪਾ ਦੇ ਗੰਜ ਕਰ ਲਿਆ, ਪਾਪਾ ਤੇਰੀ ਵੀ ਕੱਢ ਦੂੰਗਾ ਗੰਜ।
ਅਰਪਨ ਕੀ ਆ ਗਿਆ? ਹਾਏ ਹਾਏ, ਉਹ ਤਾਂ ਚੱਕ ਨਹੀਂ ਹੁੰਦੇ।
ਇਸ ਚਾਚੇ ਹੀ ਕਰਾ।
ਉਹ ਦੂਜਾ ਵੀ ਫੜਦੀ ਆ।
ਹਾਂ, ਲੈ ਮੈਨੂੰ ਫੜਾ ਦੇ ਪੁੱਤ। ਹਾਂ ਹਾਂ, ਕੀ ਕਹਿੰਦੀ ਸੀਗੀ ਇਹ? ਅਰਪਨ ਕੀ ਕਹਿੰਦਾ ਸੀ? ਅਰਪਨ ਕੀ ਕਹਿੰਦਾ ਸੀ ਤੂੰ? ਹੈਂ, ਹੁਣ ਤਾਂ ਮਸਤ ਗਈ ਹੁਣ ਤਾਂ ਮਸਤ ਗਈ, ਮਸਤ ਗਈ। ਕੱਲ ਵੀ ਹੁਣ ਤੂੰ ਪੁੱਠੇ।
ਤੈਂ ਕਣੇ ਪਾਪੂ ਦੇਣਾ।